ਪਿੱਛੇ ਵੀ ਗਾਲਾਂ ਦੀ ਪੰਡ ਆਉਂਦੀ ਆ, ਵੇਖੋ ਮਾੜਾ ਜਿਹਾ। ਇੱਧਰ ਲਾ ਫੁੱਫੜ ਨਾਲ ਮੱਥਾ ਜਾ ਕੇ, ਚੱਲ। ਕਿੰਨਾ ਕੁ ਉੱਚਾ ਹੋ ਗਿਆ ਤੇਰੇ ਹਿਸਾਬ ਨਾਲ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮਿੱਤਰ ਵੀਰ ਭਰਾਵਾਂ ਨੂੰ। ਤੇ ਪਹਿਲਾਂ ਤਾਂ ਚੈੱਕ ਕਰੋ ਆਪਣੀ ਸ਼ਾਇਰੀ, ਸ਼ਾਇਰੋ ਸ਼ਾਇਰੀ ਕੀ ਕਹਿੰਦੀ ਹੈ। ਥੋੜ੍ਹਾ ਬਹੁਤ ਲਿਖ ਲੁਖ ਲਈਦਾ ਤੇ ਗੰਦਾ ਬਹੁਤ ਹੋਇਆ ਪਿਆ ਸੀ, ਧੋਵਾਂਗੇ। ਲਓ ਜੀ, ਆ ਗਏ ਇਹ 17 ਵਿੱਚ 11। ਦੱਸੋ ਲੁੱਕ ਕਿਵੇਂ ਆ ਝੋਟੇ ਦੀ। ਤੇ ਇਹਦੇ ਨਾਲ ਨਾਲ ਆਪਾਂ ਨੂੰ ਇਹਨਾਂ ਦਾ ਵੀ ਸ਼ੌਂਕ ਆ, ਸੀਲਾਂ ਦਾ ਸ਼ੌਂਕ ਆ। ਆਓ ਬੈਠਾ, ਆਓ ਬੈਠਾ। ਇੱਕ ਇੱਧਰ ਆ ਤਾਂ ਬਾਹਲਾ ਗਰਮ ਆ, ਆਹ ਤਾਂ ਬਾਹਲਾ ਗਰਮ ਆ ਪਤੰਦਰਾ। ਇਹ ਪਤੰਦਰਾ ਇਹ ਤੋਂ ਆਹ ਦਾਬੂ ਹੋ ਗਿਆ ਸੀਗਾ। ਅੱਜ ਦੇਖਦੇ ਆ ਕੱਢ ਕੇ ਕੀ ਕਰਦੇ ਆ, ਨਿਕਲਿਆ ਨੁਕਲਿਆ ਕਿ ਨਹੀਂ ਨਿਕਲਿਆ। ਪਹਿਲਾਂ ਕੱਢਦੇ ਆ ਇਹਨੂੰ ਪੀਲੇ ਨੂੰ। ਲੈ ਭਾਈ ਦਾ ਐ ਭੱਜੇਗਾ। ਅੱਜ ਦੇਖਦੇ ਆ ਇਹ ਦਾਬੇ ਚੋਂ ਨਿਕਲਿਆ ਕਿ ਨਹੀਂ ਨਿਕਲਿਆ। ਉਹ ਨਾ ਨਾ ਸ਼ੇਰਾ ਨਾ, ਇੰਨੀ ਨਹੀਂ ਗਰਮੀ ਦਿਖਾਈ ਦੀ ਹੁੰਦੀ। ਕੋਈ ਸੱਜਣੋ, ਇਹਨੂੰ ਦਿੱਤਾ ਬੰਨ੍ਹ, ਹੁਣ ਇਹਨੂੰ ਛੱਡ ਕੇ ਦੇਖਦੇ ਆ ਕੀ ਕਹਿੰਦਾ ਇਹ, ਦਾਬੇ ਚੋਂ ਨਿਕਲਿਆ ਕਿ ਨਹੀਂ ਨਿਕਲਿਆ। ਨਹੀਂ ਤਾਂ ਭੱਜ ਜਾਂਦਾ ਯਾਰ ਅੱਗੇ ਮੂਹਰੇ। ਵੇਖ ਕਿਵੇਂ ਦਾਣੇ ਦੂਣੇ ਖਿਲਾਰੇ ਪਏ ਇਹਨੇ, ਬਹੁਤ ਬੁਰਾ ਹਾਲ ਕੀਤਾ ਇਹਨੇ। ਆ ਜਾ ਬਾਹਰ ਹੁਣ, ਬੈਂਡ ਬਾਜਿਆਂ ਵਾਲੇ ਲਿਆਈਏ। ਚੱਲ ਇੱਧਰ ਲਾ ਫੁੱਫੜ ਨਾਲ ਮੱਥਾ ਜਾ ਕੇ, ਚੱਲ। ਲੈ ਵੀ ਦੇਖਦੇ ਆ ਕੀ ਕਹਿੰਦਾ ਹੁਣ। ਬਾਂਗਾਂ ਤਾਂ ਬੜੀਆਂ ਦਿੰਦਾ ਉੱਤੋਂ ਦੀ ਉੱਤੋਂ, ਕਿਵੇਂ ਝਾਕਦੇ ਆ ਵੀ। ਹੋ ਕੋਲੇ ਉਧਰ, ਉਹ ਵੀ ਬਹੁਤ ਘੈਂਟ ਆ ਕੁੱਕੜ ਤਾਂ। ਆਹ ਥੋੜ੍ਹਾ ਜਿਹਾ ਵਧੀਆ ਵਾ, ਪਰ ਇਹ ਲੜਦਾ ਲੁੜਦਾ ਬਹੁਤ ਘੈਂਟ ਆ। ਇਹ ਮੇਰੇ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ ਸੀ। ਨਹੀਂ, ਇਹ ਅਜੇ ਉਜਰ ਕਰਦਾ ਨਹੀਂ, ਜਾਂਦਾ ਨਹੀਂ, ਨਹੀਂ ਤਾਂ ਅੱਗੇ ਤਾਂ ਟੁੱਟ ਟੁੱਟ ਪੈਂਦਾ ਵੀ। ਜੱਟੋ, ਇਹਨੂੰ ਰੱਖ ਦਈਏ ਪਾਣੀ ਪੂਣੀ ਆਪਾਂ, ਨਾਲੇ ਪਾ ਦਈਏ ਦਾਣੇ, ਫਿਰ ਤੈਨੂੰ ਫੇਰ ਲੈ ਕੇ ਚੱਲਦੇ ਆਂ ਆਪਣੀ ਸ਼ੌਂਕ ਵੱਲ। ਉਹ ਖੜ੍ਹ ਜਾ, ਇਹ 'ਚ ਹੈ ਨਹੀਂ ਕੁਛ। ਲੈ ਚੱਕ, ਪੀ ਪਾਣੀ। ਆ ਇੱਧਰ ਆਪਣੇ ਹੋਰ ਵੀ ਇਹ ਤੋਂ ਵੀ ਚੰਗੇ ਚੰਗੇ ਜਾਨਵਰ ਪਏ ਆ। ਬਾਸਪਤੀ ਕਰਕੇ ਛੱਡਦੇ ਨਹੀਂ ਯਾਰ, ਨਹੀਂ ਗੰਦ ਪਾ ਦਿੰਦੇ ਉੱਤੇ।
ਓ ਸੌਰੀ ਸੌਰੀ, ਤਿੰਨ ਆਂਡੇ ਦੇ ਤੇ ਇਹਨਾਂ ਨੇ, ਆਪ ਹੀ ਰੱਖ ਜਾਂਦੇ ਉੱਤੇ। ਹੋਰ ਸਿਆਣੇ ਆ। ਲੈ ਪਾ ਤਾ ਆਪਾਂ ਰੱਖ ਤੋ ਦਾਣੇ। ਹੁਣ ਚੱਲਦੇ ਆਪਾਂ ਝੋਟੇ ਵੱਲ। ਬਾਸਪਤੀ ਰੇਟ ਬਹੁਤ ਮੰਦਾ ਐਤਕੀ। ਨਾਲੇ ਅੱਜ ਲੈ ਕੇ ਚੱਲਦੇ ਅੱਜ ਤੁਹਾਨੂੰ ਦਿਨੇ ਵਿਖਾਉਣੇ ਅੱਜ ਹਲਾਂ ਤੇ Performance, ਹੋਰ ਵੀ ਆਉਣਗੇ ਟਰੈਕਟਰ। ਹਾਂਜੀ ਮਿੱਤਰੋ, ਚੱਲਦੇ ਆ ਹੁਣ ਆਪਾਂ ਖੇਤ। ਅੱਜ ਤੁਹਾਨੂੰ ਦਿਖਾਉਣੇ ਇੱਥੇ Performance ਟਰੈਕਟਰਾਂ ਦੀ 13 ਹਲਾਂ ਤੇ। ਠੀਕ ਆ, ਮਿਲਦੇ ਆ, ਆਜੋ ਫਿਰ। ਲਾਈ ਜਾਂਦਾ ਬਾਹਰ। ਤੇ ਚੱਲ ਗਏ ਬਈ, ਚੱਲਦੇ ਆ। ਪਹਿਲਾਂ ਹੁਣ ਪਾਉਣੇ ਹਲ। ਅੱਜ ਤੁਹਾਨੂੰ 3630 ਬਣਾ ਲਿਆ ਕਰੀਏ ਵੀਡੀਓ ਅਸੀਂ ਚੱਲ ਪਿਆ ਕਰਨੀਆਂ ਹੈ।
ਹਾਂ ਹਾਂ ਹਾਂ, ਚੱਕ ਦੇ ਫੁੱਟ।
ਠੀਕ ਆ। ਆਹੋ ਟਾਇਰ ਹੁਣ ਹੀ ਪਵਾਏ ਆ। ਕਿਵੇਂ ਲੱਗਦਾ ਹੁਣ?
ਸੋਹਣਾ ਲੱਗਦਾ।
ਕਿੰਨਾ ਕੁ ਉੱਚਾ ਹੋ ਗਿਆ ਤੇਰੇ ਹਿਸਾਬ ਨਾਲ?
3 ਫੁੱਟ, 3 ਫੁੱਟ ਹੋ ਗਈ।
3 ਫੁੱਟ? ਅੱਛਾ ਇਹ ਠੀਕ ਆ, 3 ਫੁੱਟ ਉੱਚਾ ਹੋ ਗਿਆ ਕਹਿੰਦੇ ਅੱਗੇ ਨਾਲੋਂ। ਹੋਰ ਫਿਰ ਵੀਡੀਓ ਵੇਖਿਆ ਕਰ ਚੰਗਾ, ਆਪਣੀਆਂ ਸ਼ੇਅਰ ਕਰਿਆ ਕਰ, ਤੇਰੇ ਨਾਲ ਵਾਹਵਾ ਲੋਕ ਜੁੜੇ ਆ ਤੇਰੇ ਨਾਲ।
ਹੋਰ ਠੀਕ ਆ। ਕਿਹਦੇ ਨਾਲ? ਚੰਗਾ,
ਹਾਂ, ਪਿੰਡੋਂ ਵਾਹਵਾ ਸ਼ੇਅਰ ਸ਼ੂਰ ਕਰ ਦਿਆ ਕਰ।
ਕਰਦਾ ਕਰਦਾ ਕਰਾਂਗੇ ਮੈਂ ਕਿਹਾ।
ਹਾਂ, ਆਪਣੀਆਂ ਕੈਨੇਡਾ ਤੱਕ ਜਾਣੀਆਂ ਚਾਹੀਦੀਆਂ ਵੀਡੀਓ, ਠੀਕ ਆ।
Okay okay okay.
ਉਹ ਵੀ ਪਾਲੇ ਆ ਹਲ, ਹੁਣ ਆਪਾਂ ਚੱਲੇ ਆ ਖੇਤ ਨੂੰ। ਖੋਲ ਦੇ ਬਾਹਰ ਕਰਾਂ ਦੀ, ਇਹਨੂੰ ਪਿਆਰ ਨਾਲ ਹੀ ਚਮਕੀਲਾ ਵੀ ਕਹਿੰਦੇ ਆ। ਬੰਦਾ ਬਹੁਤ ਗੁੱਡ ਆ ਯਾਰ, ਪੂਰੀ ਹੈਲਪ ਕਰਦਾ ਆਪਣੀ। ਹੁਣ ਵੀਡੀਓ ਵੀ ਪੂਰੀ ਸ਼ੇਅਰ ਕਰੂਗਾ ਇਹ ਆਪਣੀ। ਪਿੱਛੇ ਵੀ ਗਾਲਾਂ ਦੀ ਪੰਡ ਆਉਂਦੀ ਆ, ਵੇਖੋ ਮਾੜਾ ਜਿਹਾ।
ਆ ਗਈ ਗਾਲਾਂ ਦੀ ਪੰਡ। ਤੇ ਹੁਣ ਆਪਾਂ ਦਿਖਾਉਣੇ ਆ, ਪਹਿਲਾਂ ਤੋਰਾ ਵਿਖਾਉਣੇ ਆ ਵੀ ਕਿਹਦਾ ਕਿੰਨਾ ਵਾ। ਲੈ ਗੋਰੇ, ਹੁਣ ਤੂੰ ਐਂ ਕਰੀ 1800 ਚੱਕਰ ਕਰ ਲਈ ਇਹਦਾ ਚੰਗਾ ਪਹਿਲੇ ਚ, ਪਹਿਲੇ ਹਾਈ ਚ, ਤੇ ਮੈਂ ਇਹਦਾ ਟਾਪ ਲਾਉਣਾ ਕਿਉਂਕਿ ਇਹਦੇ 17 ਦੇ ਟਾਇਰ ਆ। ਫਿਰ ਵੇਖਣਾ ਵਾ ਕਿਹੜਾ ਕਿੰਨਾ ਤੁਰਦਾ ਵਾ। ਠੀਕ ਆ, ਚੱਲ ਬਈ ਲੈ ਵੀ ਦਿਖਾ ਦੇ ਜੀਤ ਪਾਸੇ ਦੇ ਕਰਕੇ।
ਮੈਂ ਖਾਲੀ ਤੋਰਨਾ ਹੈ ਕਿਹੜਾ?
ਹੈਂ
ਖਾਲੀ ਤੋਰਨਾ। ਲੋ ਜੀ, ਹੁਣ ਦੋਨੇ ਟਾਪ ਲੋ ਚ ਵੇਖਦੇ ਆ ਤੋਰਾ ਦੋਨੇ ਟਰੈਕਟਰਾਂ ਦਾ।
ਹਾਂ ਠੀਕ ਆ, ਟਾਪ ਚ ਇੱਕੋ ਜਿਹੇ ਤੁਰਦੇ ਆ ਤੇ ਹੈ ਆਹੋ, ਤੇ ਟਾਪ ਚ ਇੱਕੋ ਜਿਹੇ ਤੁਰਦੇ ਆ, ਟਾਪ ਚ ਇੱਕੋ ਜਿਹੇ ਦੋਵੇਂ ਟਰੈਕਟਰ ਤੁਰਦੇ ਆ।
ਠੀਕ
ਹੁਣ ਦੱਸਾਂਗੇ, ਇਹ ਵੀ ਟਾਪ ਚਲਾਵਾਂਗੇ, ਉਹ ਵੀ ਟਾਪ ਚਲਾਵਾਂਗੇ, ਠੀਕ ਹੈ ਨਾ?
ਠੀਕ ਆ, ਠੀਕ ਆ। ਟਾਪ ਚ ਇੱਕੋ ਦਰਦੇ ਹਨਾ, ਇੱਕੋ ਜੇ।
ਹਾਂ, ਟਾਪ ਗੇਅਰ ਟਾਪ ਲੋਚ। ਹੁਣ ਟਾਪ ਲੋਚ ਆਪਾਂ ਵੇਖਾਂਗੇ, ਦੋਵੇਂ ਲੀਵਰ ਸੱਟ ਕੇ, ਉਹਦੇ ਵੀ ਦੋਵੇਂ ਲੀਵਰ ਸੱਟਾਂਗੇ, ਇਹਦੇ ਵੀ, ਵੇਖਦੇ ਆ ਇੱਥੇ ਕਿਹੜਾ ਖੜਦਾ ਕਿਹੜਾ ਨਹੀਂ।
ਠੀਕ ਆ।
ਉਹ ਥੱਲੇ ਆ, ਟਾਪ ਚ ਚਲਾਉਣਾ, ਦੋਵੇਂ ਲੀਵਰ ਥੱਲੇ ਕਰਕੇ, ਠੀਕ ਆ।
ਉਹ ਥੱਲੇ ਚੜ ਗਈ ਟਾਪ ਤੋਂ।
ਬੇੜਾ ਗੁੱਸਾ ਕਰ ਲੈਂਦਾ ਜਦੋਂ ਮੈਂ ਥੱਲੇ ਆਉਣਾ, ਉਹ ਹੀ ਖੜ ਜਾਂਦਾ। ਬਹੁਤ ਵਧੀਆ ਚੱਲੀ ਜਾਂਦਾ, ਜਦੋਂ ਥੱਲੇ ਆ ਗਿਆ ਵੀ ਖੜ ਜਾਣਾ ਨੇ।
ਬਈ ਹੁਣ 3630 ਮਗਰ ਪਾ ਕੇ ਦੇਖਦੇ ਆ 13 ਹਲ, ਇਹਦੀ Performance ਦਿਖਾਉਣੇ ਆ ਤੁਹਾਨੂੰ ਕੀ ਕਹਿੰਦਾ ਇਹ। ਇਹ ਕਹੋ ਆ ਗਿਆ ਬਸ।
ਲਓ ਵੀ ਮਿੱਤਰੋ, ਟਾਪਲੋ ਚਲਾ ਕੇ ਦਿਖਾਊਗਾ ਮਣੀ। ਹਾਲੈਂਡ ਦੀ ਰੂਟਰ ਪੰਪ। ਇਹ ਬਹੁਤ ਵਾਧਾ ਟਰੈਕਟਰ। ਹਾਲ ਤਾਂ ਫੁੱਲ ਲੱਗੀ ਜਾਂਦੇ ਆ। ਰੌਕ ਮਿੱਤਰਾ, ਦੱਸ ਰੌਕ, ਇਹ ਕਿਹੜਾ ਗੇਅਰ ਆ ਬਾਈ?
ਇਹ ਟਾਪ ਲੋ
ਟਾਪ ਲੋ ਕਿੰਨੇ ਸੌ ਚੱਕਰ ਤੇ ਚੱਲਦਾ?
ਚੱਕਰ ਚੁੱਕਰ ਤਾਂ ਨਹੀਂ ਮੈਂ ਵੇਖੇ ਨਹੀਂ ਸੱਟ ਕੇ 2000 ਚੱਕਰ ਤੇ
ਅੱਛਾ, ਲੀਵਰ ਕਿਵੇਂ ਦੋਵੇਂ ਸੱਟ ਗਏ?
ਦੋਵੇਂ, ਹਾਂ ਦੋਵੇਂ ਸੱਟ ਗਏ।
ਦੋਵੇਂ ਲੀਵਰ ਸੱਟ ਗਏ।
ਉਹਦੇ ਵੀ ਸਿੱਟੇ ਸੀ ਸਵਰਾਜ ਦੇ ਵੀ, ਇਹਦੇ ਵੀ ਸਿੱਟੇ ਹੀ ਆ।
ਠੀਕ ਆ ਬਈ, ਕਿਆ Performance. ਟਾਇਰ ਥੋੜੇ ਜਿਹੇ ਵੱਧ ਘੁਮਾਉਂਦਾ ਇਹ। ਉਹ ਥਾਪੀ ਓਏ, ਟੈਂਕੀ ਤੇ ਥਾਪੀ ਮਾਰ, ਥਾਪੀ। ਬਾਈ, ਬਾਈ ਓਏ, ਥਾਪੀ ਮਾਰ। ਹਾਂ ਬਈ, ਬਹੁਤ
ਉੱਥੇ ਹੀ ਰਹਿਣ ਦੋ।
ਚੱਕਿਆ ਜਾਣਾ ਪੱਕਾ ਮੈਨੂੰ ਲੱਗਦਾ ਇਹ।
ਉਹ ਪਿੱਛੇ ਨੂੰ ਭਜਾ ਕੇ ਚਲਾ ਕੇ ਸਿੱਧਾ ਕਰਨਾ।
ਹੈਗਾ ਤਾਂ ਪਾਵਰ ਸਟੀਅਰਿੰਗ ਆ ਇਹ। ਕਿੰਨਾ ਮਾਡਲ ਆ ਵੀਰੇ? 11 12 ਮਾਡਲ।
ਬੰਦ ਕਿੱਥੋਂ ਹੋਊ?
ਪੁੱਛ ਵੀ ਲਿਆ ਗਿਆ ਨਹੀਂ।
ਮਿੱਤਰੋ, ਹੁਣ ਗਿਆਨੀ ਵਾਲਾ ਲਿਆਉਣ ਲੱਗਿਆ। ਗਿਆਨੀ ਮਾਰਦਾ ਥਾਪੀਆਂ, ਕਹਿੰਦਾ ਹੁਣ ਜ਼ੋਰ ਤਾਂ ਕਹਿੰਦਾ ਉਹਨੇ ਮਾਰਨਾ।
ਓਏ ਮੈਂ ਹੱਥ ਮੇਰੀ ਗੱਲ ਸੁਣ ਜਰਾ।
ਹਾਂਜੀ, ਹੈ ਸਰਹੰਦ ਯਾਰ ਕਹਿੰਦੇ ਨਹੀਂਗੇ, ਵੇਖਾਂਗੇ ਹਜੇ। ਗਿਆਨੀ ਵਾਲਾ ਵੀ ਇਹਦੇ ਚ ਇਹ 14 ਦੇ ਟਾਇਰਾਂ ਚ ਆਪਣਾ ਵੇਖਣਾ ਟਾਪ ਟਾਪ ਜੀ ਆ। ਲੀਵਰ ਦੋਵੇਂ ਕੱਟ ਕੇ ਬਈ ਓਏ, ਦੂਜਾ ਵੀ ਥੱਲੇ ਕਰ ਦੇ, ਦੂਜਾ ਵੀ ਥੱਲੇ ਕਰ, ਉਹ ਦੂਜਾ ਥੱਲੇ ਕਰ, ਆ ਦੂਜਾ। ਹੈ, ਦੂਜਾ ਵੀ ਕਰ ਥੱਲੇ ਗੁੱਸੂ। ਨਹੀਂ ਵੀ ਇਹ ਨਾ ਟਾਇਰ ਛੋਟੇ ਕਰਕੇ ਇਹਦੇ ਤਾਂ ਕਰਕੇ ਆ, ਤੇ ਉਹ ਟਾਇਰ ਵੱਡੇ ਸੀਗੇ। ਉਹ ਵਾਕਈ ਜੱਗੇ ਬੌਸ ਕੋਲੇ ਜਾਣ ਵਾਲਾ ਵਾ ਟਰੈਕਟਰ ਹਾਲੈਂਡ। ਵੇਖੋ ਬਾਈ, ਟਾਇਰ ਫੁੱਲ ਘਗਾਉਂਦਾ ਵਾ, ਲੋਡ ਵੀ ਫੁੱਲ ਹੀ ਲੈਂਦਾ ਵਾ।
ਨਾ ਭੈਣ ਨਾ ਕਰ ਮੈਂ ਮੈਂ ਬਾਹਰ ਆ।
ਚੱਲ ਚੱਲ, ਗੇੜਾ ਤਾਂ ਦੇ ਪਹਿਲੇ ਹਾਈ ਚ। ਜੇ ਕੰਟਰੋਲਰ ਕੋਈ ਨੀ, ਕੰਟਰੋਲਰ ਚੱਕ ਲਾ ਆਪਦਾ ਕੰਟਰੋਲਰ। ਚੱਲ। ਇਹ ਨਹੀਂ ਨਹੀਂ, ਇਹ ਟਰੈਕਟਰ ਦਾ ਕੋਈ ਖਰਾਬੀ ਨਹੀਂ ਗੀ, ਤੇ 14 ਦੇ ਟਾਇਰ ਕਰਕੇ ਆ, ਸਲਿੱਪਿੰਗ ਬਾਹਲੀ ਕਰਦਾ ਵਾ ਇਹ।
ਲੈ ਵੇ ਗਿਆਨੀ ਤੇ ਕਰਦਾ ਪੂਰੇ ਸਟੰਟ।
ਹਾਂ, ਜੋ ਉਹਨੇ ਸਮਝੋ ਕਿੱਟਾ ਗੱਡੀ ਸੀ ਕਿੱਟੜ।
ਲੈ ਵੀ ਮਿੱਤਰੋ, ਹੁਣ ਆਪਾਂ ਦਿਖਾਵਾਂਗੇ ਹਲ ਹੁਣ ਲਾਤੇ ਆ, ਹੁਣ ਇਹਨਾਂ ਦੇ ਤੋਰੇ ਚੈੱਕ ਕਰਾਉਣੇ ਆ ਟਾਪ ਲੋਚ, ਠੀਕ ਆ ਬਈ?
ਤੂੰ ਦੱਸ ਵੀ ਤੋਰਾ ਇਹਦਾ ਵਧੀਆ
ਮੇਰੀ ਗੱਲ ਸੁਣ ਲਓ ਓਏ, ਹੁਣ 16 16 ਜਾਂ 18 1800 ਰੱਖਣਾ ਕਿ 16 1600 ਰੱਖਣਾ ਵਾ?
2-2000 3-3000 ਚੱਕਰ ਕਰ ਲਓ।
ਲੈ
3-3000 ਘੱਟ ਤੋਂ ਘੱਟ 3000 ਚੱਕਰ ਚਾਹੀਦਾ, ਫੇਰ ਤੋਰਿਆ ਦਾ ਪਤਾ ਲੱਗਦਾ।
ਨਾ 3000 ਪਹਿਲਾਂ ਤਾਂ ਗਿਆਨੀ ਤੂੰ ਪੰਪ ਖਲਾ ਕੇ ਲਿਆ ਪਹਿਲਾਂ ਤਾਂ।
ਗਿਆਨੀ ਨੂੰ ਛੋਟ ਆ, ਗਿਆਨੀ ਨੂੰ ਛੋਟ ਆ, 3000 ਚੱਕਰ ਗਿਆਨੀ ਨੂੰ ਛੋਟ ਆ, 3000 ਚੱਕਰ।
ਮੇਰੇ ਵਾਲੇ ਦਾ 3500 ਚੱਕਰ ਤਾਂ ਨਾਰਮਲ ਆ, 3000 ਦੇ ਤਾਂ ਚੋਕ ਦੇ ਉੱਤੇ ਖੜਦਾ ਸਾਲਿਆ।
ਗਿਆਨੀ ਪੱਕਾ ਤੇਰੇ ਚਾਚੇ ਨੂੰ ਅੱਜ ਜਾਊਗੀ ਕਰੇ, ਮੈਂ ਉਹ ਕਰਨੀ ਆ ਉਹਦੇ ਨਾਲ ਵੀ ਇਹ ਬਈ ਟਰੈਕਟਰ ਭੰਦਾ ਇਹ, ਮੈਂ ਦੱਸਣਾ ਉਹਨੂੰ।
ਹਾਂ, ਤੁਹਾਡੇ ਕਿਹਨੂੰ ਦੱਸਾਂ ਮੈਂ?
ਆ ਜਾ ਘਰੇ, ਚੱਲ ਵੜ ਆ ਜਾ।
ਤੇ ਨਹੀਂ ਹੁਣ ਪਕਾਈ ਨਾ ਮਾਰੋ, 1600 ਰੱਖਣਾ ਕਿ 1800 ਰੱਖਣਾ?
ਤੁਸੀਂ ਦੱਸੋ ਉਸਤਾਦ ਜੀ।
ਟਾਪ ਲੋ ਗੇਅਰ ਰੱਖਣਾ ਵਾ ਆਪਾਂ।
ਤੁਹਾਨੂੰ ਵਟਾਂ ਕੀ ਜੋ ਮਰਜ਼ੀ ਕਰ ਲਓ, ਗੱਲ ਕਰ ਲਵਾਂ
ਹਾਂਜੀ, ਕਿਵੇਂ ਬਾਈ ਜੀ?
ਮੈਂ ਕੌਣ ਇੱਕ ਮੇਰੀ ਗੱਲ ਕੌਣ ਨਹੀਂ ਯਾਰ।
ਤੁਸੀਂ ਕੋਈ ਫਰਮਾ ਰਹੇ ਸੀ, ਤੁਸੀਂ ਫਰਮਾਓ। ਤੇ
ਗੋਰੇ ਦੇ ਬੰਪਰ ਦਾ ਪਹਿਲਾਂ ਦਿਖਾ ਵੀ ਕੋਈ ਬੰਪਰ ਜਿਹੜਾ
ਹਾਂ, ਬੰਪਰ ਦਾ ਨਵਾਂ ਡਿਜ਼ਾਈਨ ਕੱਢਿਆ ਵਾ ਗੋਰੇ ਨੇ ਬੰਪਰ ਦਾ, ਦੇਖੋ ਸੋਹਣਾ ਲੱਗਦਾ।
ਇਹ ਜਿਹੜਾ ਬੰਪਰ ਆ ਨਾ ਇਹ ਸਾਊਥ ਅਫਰੀਕਾ ਚ ਲਿਆ, ਇਹ ਸਾਊਥ ਅਫਰੀਕਾ ਚ ਮੰਗਾਇਆ।
ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਹਾਂ ਕਿਵੇਂ ਲੱਗਦਾ ਵਾ ਬੰਪਰ PB 29 ਵਾਲੇ।
ਇਹਦਾ ਭੈਣ ਦਾ ਬੜਾ ਸਾਰਾ ਟੱਬਰ ਪੈ ਜੇ ਇੱਥੇ।
ਉਹ ਲਿਖਾ ਵੀ ਕੀ ਲਿਖਿਆ ਉੱਤੇ ਮੂਰੇ, ਭੂਤਾਂ ਦੇ ਸ਼ਿਕਾਰੀ ਵੀ ਆ,
ਉੱਠ ਕੇ ਦਿਖਾ ਦੇ। ਭੂਤਾਂ ਦੇ ਸ਼ਿਕਾਰੀ ਲਿਖਿਆ।
ਹਾਂ,
ਭੂਤਾਂ ਦਾ ਸ਼ਿਕਾਰੀ ਵੀ ਦਿਖਾ ਦੀ ਮਾੜਾ ਕਲੋਜ਼।
ਹਾਂ ਹੈਗਾ।
ਪਰੇ ਹੋਈ ਮਾੜਾ ਜਿਹਾ। ਭੂਤਾਂ ਦੇ
ਐ ਚਾਚੀ ਗਾਈ
ਕਿੱਥੇ ਲਿਖਿਆ ਭੂਤਾਂ ਦੇ ਸ਼ਿਕਾਰੀ?
ਓਏ ਐਵੇਂ ਮਰੀ ਜਾਂਦਾ, ਕਿੱਥੇ ਲੈ ਗਿਆ ਯਾਰ।
ਨਹੀਂ ਲਿਖੇ ਸੀ ਪਹਿਲਾਂ ਯਾਰ, PB 29 ਵਾਲੇ ਪਹਿਲਾਂ ਲਿਖਾਇਆ ਸੀ ਮੂਹਰੇ ਭੂਤਾਂ ਦੇ ਸ਼ਿਕਾਰੀ।
ਉਹ ਨਹੀਂ ਲਾਤਾ ਬੰਪਰ ਦਿਖਾ ਤੂੰ। ਲੁਧਿਆਣੇ ਨੇ ਉਹ ਪਿੰਦੇ ਨੇ ਬਣਾਇਆ, ਪਿੰਦੇ ਨੇ ਫਤਿਹਗੜ੍ਹ ਵਾਲੇ ਨੇ।
ਬੰਪਰ ਦੇਖੋ ਤੁਸੀਂ, ਬੰਪਰ ਤੇ ਕਮੈਂਟਰੀ ਕਰੋ ਵੀ ਬੰਪਰ ਦੱਸੋ ਤੇ ਤੁਹਾਨੂੰ ਕਿਵੇਂ ਲੱਗਾ। ਜੇ ਬਣਵਾਉਣਾ ਤਾਂ ਇਹਦੇ ਬੰਦੇ ਨਾਲ ਕੰਟੈਕਟ ਕਰੋ, ਇਹੀ ਬਣਾ ਸਕਦਾ,
ਨਹੀਂ ਨਹੀਂ, ਪਿੰਦੇ ਦਾ ਨੰਬਰ ਮੈਂਸ਼ਨ ਕਰ ਦੇ ਥੱਲੇ।
ਮੈਂ ਵੀ ਪਲੇਟਾਂ ਦੇ ਭਾਈ ਵਾਹ, ਬੰਦਾ ਕੋਈ ਸਲਾਹ ਹੀ ਦਿੰਦਾ ਵੀ ਚੱਲ ਗੋਰੇ ਦਾ ਦਿਮਾਗ ਨਹੀਂ ਬੰਦਾ ਕਹਿੰਦਾ
ਇਹੀ ਬਣਾ ਸਕਦਾ, ਹੋਰ ਨਹੀਂ ਕੋਈ ਵੀ।
ਤੇ ਪਿੰਦਾ ਵੀ ਉਹ ਜਿਹਾ ਹੀ ਸੀ,
ਮਿਸਤਰੀ ਵੀ ਭੈਣ ਤੋਂ ਸਲਾਹ ਦੇ ਦਿੰਦਾ ਨਾ ਵੀ ਬੰਪਰ ਆਪਾਂ ਨਾ ਕਰੀਏ, ਡਾਂਡਰਾ ਲਾਈ।
ਪਿੰਦਾ ਵੀ ਉਹ ਜਿਹਾ ਹੀ ਸੀਗਾ ਤੇ ਨਾਲ ਚੰਦ ਸੀਗਾ ਉਹਦੇ ਸੱਚ ਭੈਣ ਦਾ ਸੈੱਟ ਹੋਏ ਵੜਤਾ ਚੱਕ।
ਉਹ ਸੱਚ ਮਿਸਤਰੀ ਨੇ ਵੀ ਆਉਣਾ ਕਿਸੇ ਦਿਨ, ਕਹਿੰਦਾ ਵੀਡੀਓ ਬਣਾਉਣੀ ਆ, ਉਸਤਾਦ ਜੀ ਨੇ ਆਪਣੇ ਨੇ ਆਉਣਾ ਵਾ।
ਕੀ ਕਰਨਾ? ਉਹ ਕੈਮਰੇ ਵਿੱਚ ਦਿਸਿਆ ਨਹੀਂ ਤੂੰ, ਮੈਂ ਧਰਤੀ ਨੂੰ ਹੱਥ ਲਾਏ, ਕੰਨਾਂ ਨੂੰ ਲਾਏ।
ਤੂੰ ਲਾ ਦੇ, ਤੂੰ ਮਾੜੀ ਕਾਪੀ ਕਰ। ਉਹ ਵੀ ਕਹਿੰਦਾ ਮੈਂ ਆਉਣਾ ਵਾ।
ਉਹ ਚਲੋ ਹੁਣ ਕੀ ਕਰਨਾ ਯਾਰ,
ਉਹ ਗਊਸ਼ਾਲਾ ਵਾਲੀ ਮੋਟਰ
ਕੌਣ ਨਹੀਂ ਕਰਨਾ ਇਹਨੇ ਬਈ, ਰਹਿਣ ਦੇ, ਕਾਹਤੋਂ ਬਣਾਈ ਜਾਂਦਾ।
ਉਹ ਚਲੋ ਚੱਲ ਗਏ ਯਾਰ।
ਭਾਈ ਕੌਣ ਨਹੀਂ ਕਰਨ ਲੱਗਾ ਮੈਂ।
ਚਲੋ ਫਿਰ ਟਾਪ ਕੇ ਉਹ ਗਾਂਹ ਜਾ ਵੜਾ ਗਿਆ।
ਚੱਲ ਓਏ। ਆਲਾ ਪਾਓ ਵੇਖੀਏ। ਆਪ ਨੇ ਕਿਹੜੀਆਂ ਦਾ ਤੇ ਇੱਕ ਬੁੱਢੀਆਂ ਦਾ। ਮਾਰ ਕੇ ਦੇਖੋ ਟਾਪ ਲੋ। ਉੱਥੇ ਜਾ ਕੇ ਖੜ ਜੀ। ਹੁਣ ਭਾਈ ਪਹਿਲਾਂ ਇਹਨਾਂ ਦੋਨਾਂ ਦੇ ਪਹਿਲਾਂ ਪਹਿਲਾਂ ਹਾਈ, ਉਹਦਾ ਟਾਪ ਲੋ, ਠੀਕ ਆ? ਤੇ ਦੇਖਦੇ ਹੁਣ ਚੱਕਰ ਕਿਹੜਾ ਮੂਹਰੇ ਨਿਕਲਦਾ, ਕਿਹੜਾ ਕਿਵੇਂ।
ਠੀਕ ਆ।
ਚੱਲ ਇੰਨਾ ਹਾਈ ਦਾ ਮਾਰਨਾ ਤੇ ਆਇਆ ਭੈਣ ਟੂਜਨ ਪਾਈ ਆਪਾਂ।
ਉਹ ਬੁੰਡ ਮਾਰ ਟੋ ਜਾਣ ਦੀ ਤੂੰ ਭੈਣ ਦੀ ਫੁੱਦੀ ਬਣਾਉਣਾ, ਮੇਰੇ ਕੋਲ ਤਾਂ ਪੈਸਾ ਵੀ ਹੈ ਨਹੀਂ ਕੋਈ।
ਉਹ ਤੂੰ ਖੜਤਾ ਜਾ ਨਾ ਪਾਈ, ਤੇਰਾ ਕਿਹੜਾ ਅਸੀਂ ਧੱਕੇ ਨਾਲ ਕਰਨ ਲੱਗੇ ਆ ਹੈ?
ਜਿਹੜੇ ਸੀਗੇ ਉਹ ਕੈਨੇਡਾ ਲਾਏ ਆ ਜੇ 7 ਲੱਖ, ਉਹ ਜਿਹੜੇ ਸੀਗੇ ਉਹ ਬਾਹਰ ਲਾਏ ਆ।
ਓਏ ਭੈਣ ਚੋਦਾ, ਟੋਜਨ ਨਾਲ
ਨਾ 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 ਬਾਈ, ਮੈਂ ਪਾਉਣਾ ਹੀ ਨਹੀਂ ਟੋਜਨ।
ਹਲਾਂ ਨਾਲ ਜ਼ਿਆਦਾ ਤਾਂ ਨਹੀਂ ਜ਼ੋਰ ਲੱਗਦਾ।
ਮੈਂ ਨਾ ਨਾ ਨਾ, ਮੈਂ ਕਿਹਾ ਸਵਾਲ ਹੀ ਨਹੀਂ ਪਤਾ ਹੁੰਦਾ ਉਹ ਜਾਂਦੀ।
ਓਏ ਮੈਂ ਮੇਰੀ ਗੱਲ
ਨਹੀਂ ਨਹੀਂ, ਮੈਂ ਤੇਰੀ ਗੱਲ ਕਿਉਂ ਸੁਣਾ ਯਾਰ? ਇਹ ਆਪਦੇ ਨਾਲ ਭੈਣ ਚੋਂ ਟੁੱਟ ਗਿਆ ਦੱਸ, ਮੈਂ ਤੁਹਾਡੀ ਗੱਲ ਕਿਉਂ ਸੁਣਾ?
ਓਏ ਨਹੀਂ ਸਾਲਿਆ।
ਟੋਜਨ ਪਾਈ ਨਾ ਭੈਣ ਚੋ, ਮੈਂ ਗਾਲਾਂ ਗਾਲਾਂ ਨਹੀਂ ਕਹਿਣਾ
ਮੈਂ ਊਂ ਨਹੀਂ ਪਾਉਂਦਾ ਹੈਗਾ ਭੈਣ ਚੋ ਦੱਸ, ਮੂੰਹ ਦਾ ਚਾਹੀਦਾ ਗੱਲ ਤਾਂ ਚਾਹੀਦੀ ਗੱਲ ਉਹ ਤੁਸੀਂ ਗੰਦੇ ਦੱਸ। ਉਹ ਕੰਮ ਆ ਭੈਣ ਚੋ ਦੱਸ ਤੇਰਾ।
ਓਏ ਸੱਚ ਗਿਆਨੀ, ਇਹਦਾ ਪੁੱਛ ਆਪਣੇ ਨਾਲ ਆਨੰਦਪੁਰ ਜਾਊਗਾ ਕਿ ਨਹੀਂ ਜਾਊਗਾ ਐਤਕੀ?
ਜਾਣਾ ਹੈ ਕੀ ਕਰਨਾ? ਇਹਨੇ ਇਟਲੀ ਜਾ ਵੜਨਾ ਤੁਹਾਨੂੰ
ਆ ਸਰਹੰਦ ਜਾਏ ਹੋਏ ਆ, ਸਰਹੰਦ ਨਹੀਂ ਜਾਣਾ?
ਜਾਣਾ।
ਚਲੋ
ਪੱਕੀ ਗੱਲ, ਚੱਲੀਏ ਗੁਰੇ।
ਪੱਕੀ, ਜੇ ਤੈਨੂੰ ਕਹਿਦਾ ਕਹਿਦਾ ਜੇ।
ਸਰਹੰਦ ਔਰ ਟਰੈਕਟਰ ਜਾਣਾ ਵੀ ਆਪਣਾ।
ਨਹੀਂ ਚੱਲ ਉਹ ਮਣੀ ਨੂੰ ਪੁੱਛ ਲਓ ਜਿਹਨੇ ਜਾਣਾ ਠੀਕ ਆ, ਨਹੀਂ ਫਿਰ ਗਿਆਨੀ ਤੇਰੇ ਨਾਲ ਲੈ ਚੱਲਾਂਗੇ।
ਰੱਬ ਵੱਲੋਂ ਨੂੰ ਯੱਕਦਾ ਮੂੰਹ ਇਹਦਾ ਵੀ ਤਾਂ ਹੁਣ।
ਨਹੀਂ ਫਿਰ ਗਿਆਨੀ ਨਾਲ ਲੈ ਚੱਲਾਂਗੇ।
ਨਾ।
ਹਾਂ ਵੀ ਲਈ ਜਾਣਾ ਇਹਦਾ ਕੋਈ ਨਾ ਕੋਈ ਭਰਾਵਾ।